ਮੇਰੀ ਤੇਰੇ ਵਿੱਚ ਰਹਿੰਦੀ ਏ ਅੱਖ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਹੱਸ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਤੇਰੀਆਂ ਤਾਂ ਗੱਲਾਂ ਵੇ ਕੁੜੀਆਂ 'ਚ ਹੁੰਦੀਆਂ, ਸਾਡੇ ਨਾਲ ਵਟਾਈਆਂ ਤੂੰ ਛੱਲੇ ਤੇ ਮੁੰਦੀਆਂ। ਤੇਰੀਆਂ ਤਾਂ ਹੁੰਦੀਆਂ ਕੁੜੀਆਂ 'ਚ ਗੱਲਾਂ ਵੇ, ਸਾਡੇ ਨਾਲ ਵਟਾਈਆਂ ਤੂੰ ਮੁੰਦੀਆਂ ਤੇ ਛੱਲੇ ਵੇ। ਤੇਰੀ ਕੀ ਮਰਜ਼ੀ ਸਾਨੂੰ ਦੱਸ ਵੇ, ਤੋਤੇ ਰੰਗੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਏ ਅੱਖ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਮੇਰੀ ਤੇਰੇ ਵਿੱਚ ਰਹਿੰਦੀ ਏ ਅੱਖ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਲਾਲ ਨੀਲਾ ਪੀਲਾ ਪੱਗੜੀ ਦਾ ਰੰਗ ਵੇ, ਸਾਡੀ ਖੰਘ ਵਿੱਚ ਕਦੇ ਤੂੰ ਖੰਘ ਵੇ। ਮੈਨੂੰ ਆਪਣੀ ਬਣਾ ਕੇ ਤੂੰ ਰੱਖ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਮੈਨੂੰ ਆਪਣੀ ਬਣਾ ਕੇ ਤੂੰ ਰੱਖ ਵੇ, ਸੋਹਣੀ ਸੋਹਣੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਹੱਸ ਵੇ, ਗੁੱਲਾ ਨਾਰੀ ਪੱਗ ਵਾਲਿਆ। ਕਦੇ ਨੈਣਾਂ ਵਿੱਚ ਨੈਣ ਪਾ ਕੇ ਹੱਸ ਵੇ, ਗੁੱਲਾ ਨਾਰੀ ਪੱਗ ਵਾਲਿਆ। ਟੇਢੀ ਟੇਢੀ ਧੌਣ ਕਰ ਨਿੰਮਾ ਨਿੰਮਾ ਹੱਸਦਾ, ਟੇਢੀ ਟੇਢੀ ਧੌਣ ਕਰ ਨਿੰਮਾ ਨਿੰਮਾ ਹੱਸਦਾ। ਮੇਰੇ ਦਿਲ ਨੂੰ ਗਿਆ ਏ ਜੱਚ ਵੇ, ਗੁੱਲਾ ਨਾਰੀ ਪੱਗ ਵਾਲਿਆ। ਮੇਰੇ ਦਿਲ ਨੂੰ ਗਿਆ ਏ ਜੱਚ ਵੇ, ਗੁੱਲਾ ਨਾਰੀ ਪੱਗ ਵਾਲਿਆ।